ਲਓ ਜੀ, ਹਰ ਘਰ ਦੀ ਜ਼ਰੂਰਤ ਰਾਸ਼ਨ, ਜਿਸ ਤਰ੍ਹਾਂ ਸੌਦਾ ਪੱਤਾ ਹਰ ਘਰ 'ਚ ਚਾਹੀਦਾ ਹੀ ਚਾਹੀਦਾ, ਤੇ ਜੇ ਉਹ ਵੀ ਸਾਨੂੰ ਆਫਰ 'ਚ ਮਿਲ ਜੇ ਤੇ ਕਿਆ ਹੀ ਬਾਤਾਂ ਨੇ। ਤਾਂ ਸੋ ਦੱਸਣਾ ਚਾਹਾਂਗੇ ਵੀ Aadhaar supermarket ਜਿਸ ਤਰ੍ਹਾਂ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਆਫਰਾਂ ਹਰ ਸ਼ਨੀ ਐਤਵਾਰ ਲੈ ਕੇ ਆਉਂਦਾ ਹੈ, ਇਸ ਵਾਰ ਵੀ ਦਸ ਤੇ ਗਿਆਰਾਂ ਤਰੀਕ ਨੂੰ ਜਨਵਰੀ ਦੀ ਨੂੰ ਆਫਰਾਂ ਤੁਹਾਡੇ ਵਾਸਤੇ ਆ ਚੁੱਕੀਆਂ ਨੇ। ਜਿਸ ਤਰ੍ਹਾਂ ਕੈਚ ਕੰਪਨੀ ਦੇ ਮਸਾਲੇ ਆ ਗਏ ਜੇ, ਇਹ ਤੁਹਾਨੂੰ ਸਾਰੇ ਜਿਹੜੇ ਆ ਐਮ ਆਰ ਪੀ ਤੋਂ ਪੱਚੀ ਪਰਸੈਂਟ ਦਾ ਡਿਸਕਾਊਂਟ ਦਿੱਤਾ ਜਾਵੇਗਾ। ਸ਼ਾਮ ਕੰਪਨੀ ਦੀ ਆ ਗਈ ਜੇ ਹਲਦੀ, ਅੱਧਾ ਕਿਲੋ ਦੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਸ਼ਨੀ ਐਤਵਾਰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਜੇ ਗੱਲ ਕਰੀਏ ਪੱਤੀ ਦੀ, ਪੱਤੀ ਅਗਨੀ ਕੰਪਨੀ ਦੀ ਟਾਟਾ ਦੀ ਜਿਹੜੀ ਆ ਇੱਕ ਸੌ ਨੱਬੇ ਰੁਪਏ ਤੋਂ ਸਟਾਰਟ ਹੋ ਜਾਏਗੀ। ਨਾਲ ਦੀ ਨਾਲ ਹੀ ਤਾਰਾ ਕੰਪਨੀ ਸੰਜੀਵਨੀ ਦੀ ਇੱਕ ਸੌ ਨੜਿਨਵੇਂ ਰੁਪਏ ਦੀ ਕਿਲੋ ਪੱਤੀ ਹੈ ਜਿਹੜੀ ਆਫਰ ਦੇ ਵਿੱਚ ਤੁਹਾਨੂੰ ਦਿੱਤੀ ਜਾਏਗੀ। ਰਸਾਂ ਦੀ ਗੱਲ ਕਰੀਏ, ਰਸ ਜਿਹੜੇ ਆ ਪ੍ਰੀਮੀਅਮ ਜਿਹੜੇ ਆ ਇੰਗਲਿਸ਼ ਓਵਨ ਕੰਪਨੀ ਦੇ, ਇਹ ਵੀ ਤੁਹਾਨੂੰ ਦੋ ਦੇ ਨਾਲ ਇੱਕ ਫ੍ਰੀ। ਇਸ ਤੋਂ ਇਲਾਵਾ ਹੋਰ ਵੀ ਜਿੰਨੀਆਂ ਵੀ ਤੁਸੀਂ ਕੁਆਲਿਟੀ ਦੇਖਦੇ ਪਏ ਜੇ, ਐਮ ਆਰ ਪੀ ਤੋਂ ਸਾਰੀ ਲੈਸ ਦਿੱਤੀ ਜਾਏਗੀ। ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਫੁੱਲ ਐਮ ਆਰ ਪੀ ਚੱਲਦੀ ਆ, ਸਾਡੇ ਸਟੋਰ ਦੇ ਉੱਤੇ ਤੁਹਾਨੂੰ ਸਾਰਾ ਜਿਹੜਾ ਵਾ ਐਮ ਆਰ ਪੀ ਤੋਂ ਡਿਸਕਾਊਂਟ ਦਿੱਤਾ ਜਾਏਗਾ। ਤੇ ਨਾਲ ਦੀ ਨਾਲ ਹੀ ਕੱਪੜੇ ਧੋਣ ਦੇ ਵਿੱਚ ਸਿਆਲ ਦੇ ਵਿੱਚ ਸਰਫ ਬਹੁਤ ਯੂਸ ਹੁੰਦੀ ਆ। ਹਰ ਸ਼ਨੀ ਐਤਵਾਰ ਦੀ ਤਰ੍ਹਾਂ ਸਰਫ ਤੇ ਵੀ ਤਗੜੀ ਆਫਰ ਆ ਗਈ ਏ। ਟਾਈਡ ਜਿਹੜੀ ਨੌਂ ਕਿਲੋ ਦੀ ਪੈਕਿੰਗ ਪਏਗੀ ਤੁਹਾਨੂੰ ਸਿਰਫ ਤੇ ਸਿਰਫ ਛੇ ਸੌ ਨੜਿਨਵੇਂ ਰੁਪਏ ਦੀ। ਨਾਲ ਦੀ ਨਾਲ ਹੀ ਮਿਸਟਰ ਵਾਈਟ ਪੰਜ ਸੌ ਨੜਿਨਵੇਂ ਦੀ ਦਸ ਕਿਲੋ। ਸਰਫ ਐਕਸਲ ਆ ਗਈ ਜੇ ਸੱਤ ਕਿਲੋ ਦੀ ਪੈਕਿੰਗ, ਇਹ ਵੀ ਤੁਹਾਨੂੰ ਆਫਰ ਦੇ ਵਿੱਚ ਦਿੱਤੀ ਜਾਵੇਗੀ ਸਿਰਫ ਤੇ ਸਿਰਫ ਛੇ ਸੌ ਉਣਹੱਤਰ ਰੁਪਏ ਦੀ ਸੱਤ ਕਿਲੋ। ਕੈਲਕੂਲੇਟਰ ਤੁਸੀਂ ਆਪੇ ਮਾਰ ਲੈਣਾ ਵੀ ਤੁਹਾਨੂੰ ਕੀ ਭਾਅ ਪੈ ਗਈ। ਵੀਲ ਸਰਫ ਆ ਗਈ ਜੇ ਆਫਰ ਦੇ ਵਿੱਚ ਚਾਰ ਕਿਲੋ ਦੀ ਪੈਕਿੰਗ ਸਿਰਫ ਤੇ ਸਿਰਫ ਦੋ ਸੌ ਛੇ ਰੁਪਏ ਦੀ। ਮੋਰ ਲਾਈਟ ਦੀ ਸਰਫ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਚਾਰ ਕਿਲੋ ਦੀ ਪੈਕਿੰਗ ਹੈਗੀ ਜੇ, ਇੱਕ ਪੈਕਿੰਗ ਖਰੀਦੋਗੇ ਤੇ ਇੱਕ ਪੈਕਿੰਗ ਤੁਹਾਨੂੰ ਨਾਲ ਜਿਹੜੀ ਆ ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜੇ ਗੱਲ ਕਰੀਏ ਫਰਨੈਲ ਦੀ, ਗੈਂਡਾ ਕੰਪਨੀ ਦੀ ਫਰਨੈਲ, ਗੋਦਰੇਜ ਕੰਪਨੀ ਦੀ ਫਰਨੈਲ, ਇਹਦਾ ਰੇਟ ਵੇਖੋ ਕਿੰਨਾ, ਸਿਰਫ ਤੇ ਸਿਰਫ ਪੈਂਤੀ ਰੁਪਏ। ਪੈਂਤੀ ਦੇ ਰੁਪਏ 'ਚ ਤੁਹਾਨੂੰ ਇੱਕ ਨਹੀਂ ਮਿਲਣੀ, ਪੈਂਤੀ 'ਚ ਮਿਲਣੀਆਂ ਨੇ ਦੋ। ਕਈਆਂ ਭੈਣਾਂ ਨੂੰ ਸਫਾਈ ਦਾ ਬਹੁਤ ਸ਼ੌਂਕ ਹੁੰਦਾ ਤੇ ਸਫਾਈ ਵਾਸਤੇ ਉਹੋ ਜਿਹੇ ਪ੍ਰੋਡਕਟ ਜਿਹੜੇ ਬਾਜ਼ਾਰ 'ਚੋਂ ਬਹੁਤ ਜਾਂ ਮਹਿੰਗੇ ਮਿਲਦੇ ਆ ਤੇ ਜਾਂ ਲੱਭਣੇ ਬਹੁਤ ਹੀ ਔਖੇ ਆ। ਸੋ ਸਫਾਈ ਦਾ ਧਿਆਨ ਰੱਖਦੇ ਹੋਏ ਟਾਇਲਟ ਕਲੀਨਰ ਆ ਗਿਆ ਸਾਡੇ ਕੋਲ ਗੈਂਡਾ ਕੰਪਨੀ ਦਾ। ਇਹ ਬਹੁਤ ਵਧੀਆ ਪੈਕਿੰਗ ਤੇ ਇਹਦਾ ਰਿਜ਼ਲਟ ਵੀ ਬਹੁਤ ਹੀ ਸ਼ਾਨਦਾਰ ਆ, ਚਮਕਾ ਦੇਗਾ ਇੱਕ ਵਾਰੀ ਫੁੱਲ। ਇਹਦਾ ਰੇਟ ਵੀ ਲਾਗੇ ਕਰਕੇ ਚੈੱਕ ਕਰੋ, ਸਿਰਫ ਤੇ ਸਿਰਫ ਨੜਿਨਵੇਂ ਰੁਪਏ ਐਮ ਆਰ ਪੀ ਆ ਤੇ ਨੜਿਨਵੇਂ ਦੇ ਵਿੱਚ ਤੁਹਾਨੂੰ ਮਿਲਣੇ ਨੇ ਦੋ, ਯਾਨੀ ਕਿ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਦੇ ਵਿੱਚ ਦੋ ਪੈਕਿੰਗਾਂ ਆਉਂਦੀਆਂ ਨੇ, ਛੋਟੀ ਵੀ ਤੇ ਵੱਡੀ ਵੀ। ਵੱਡੀ ਦਾ ਰੇਟ ਥੋੜ੍ਹਾ ਜਿਹਾ ਇਹਦੇ ਤੋਂ ਉੱਪਰ ਆ। ਤੇ ਬਾਕੀ ਜੇ ਕੋਈ ਬ੍ਰਾਂਡ ਖਰੀਦਣਾ ਚਾਹੁੰਦਾ, ਜਿਸ ਤਰ੍ਹਾਂ ਹਾਰਪਿਕ ਵਗੈਰਾ, ਕੋਲਿਨ ਵਗੈਰਾ, ਇਹ ਵੀ ਤੁਹਾਨੂੰ ਮਿਲਣਗੇ ਡਿਸਕਾਊਂਟ ਤੇ, ਕਿਉਂਕਿ ਐਮ ਆਰ ਪੀ ਤੇ ਸਾਡਾ ਕੋਈ ਸਮਾਨ ਨਹੀਂ ਹੁੰਦਾ, ਸਾਰਾ ਤਕਰੀਬਨ ਐਮ ਆਰ ਪੀ ਤੋਂ ਲੈਸ ਹੀ ਹੁੰਦਾ ਹੈ।
ਤੇ ਜੇ ਕਿਸੇ ਮੇਰੀ ਭੈਣ ਨੇ ਸ਼ੀਸ਼ੇ ਚਮਕਾਉਣੇ ਨੇ ਆਪਣੇ ਘਰ ਦੇ, ਤੇ ਉਹਦੇ ਵਾਸਤੇ ਵੀ ਆ ਬਹੁਤ ਹੀ ਵਧੀਆ ਗੈਂਡਾ ਕੰਪਨੀ ਦਾ ਆ ਗਿਆ ਜੀ। ਇਹਦਾ ਰੇਟ ਵੀ ਹੈਗਾ ਜੀ ਨੱਬੇ ਰੁਪਏ, ਤੇ ਨੱਬੇ ਦੇ ਵਿੱਚ ਇਹ ਵੀ ਮਿਲਣਗੇ ਤੁਹਾਨੂੰ ਦੋ, ਯਾਨੀ ਕਿ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਹੁਣ ਅੱਗੇ ਵਾਰੀ ਆ ਗਈ ਜੇ ਜਿਹੜੀਆਂ ਮੇਰੀਆਂ ਭੈਣਾਂ ਭਾਂਡੇ ਬਿਲਕੁਲ ਲਿਸ਼ਕਾ ਕੇ ਚਮਕਾ ਕੇ ਰੱਖਣੇ ਚਾਹੁੰਦੀਆਂ ਨੇ, ਵੀ ਭਾਂਡਿਆਂ ਦੇ ਵਿੱਚ ਐ ਮੂੰਹ ਦੇ, ਉਹਨਾਂ ਵਾਸਤੇ ਇੱਕ ਤੇ ਆਫਰ ਤੇ ਇੱਕ ਕੁਆਲਿਟੀ ਪ੍ਰੋਡਕਟ ਜਿਹੜੀ ਬਹੁਤ ਹੀ ਵਧੀਆ ਸਾਡੇ ਕੋਲ ਪਹੁੰਚ ਚੁੱਕੀ ਹੈ। ਫੇਸ ਵਾਸ਼ ਤੇ ਆ ਗਏ ਹੁਣ ਆਪਾਂ। ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦੱਸਿਆ ਕਿ ਹੱਥਾਂ ਦੇ ਧੋਣ ਵਾਸਤੇ ਹੈਂਡ ਵਾਸ਼ ਵਗੈਰਾ ਦੀ ਕਾਫੀ ਆਫਰ ਚੱਲਦੀ ਪਈ ਆ, ਹੁਣ ਵਾਰੀ ਆ ਗਈ ਆ ਆਪਣੇ ਫੇਸ ਦੀ। ਫੇਸ ਵਾਸ਼ ਜਿਹੜਾ ਅੱਜ ਕੱਲ੍ਹ ਬਹੁਤ ਯੂਸ ਹੁੰਦਾ ਆ, ਉਹ ਵੀ ਸਾਡੇ ਕੋਲ ਖਾਦੀ ਕੰਪਨੀ ਦਾ ਆ ਗਿਆ ਜੇ। ਬਹੁਤ ਹੀ ਵਧੀਆ face wash, herbal face wash ਹੈਗਾ ਜੇ, ਤੇ ਇਹ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਨਹੀਂ, ਇੱਕ ਦੇ ਨਾਲ ਦੋ ਫ੍ਰੀ। ਤੇ ਨਾਲ ਦੀ ਨਾਲ ਜੇ ਹੋਰ ਗੱਲ ਕਰੀਏ, ਹੋਰ ਵੀ ਜੋਏ ਕੰਪਨੀ ਦੇ ਸਾਡੇ ਕੋਲ ਅਵੇਲੇਬਲ ਹੈਗੇ ਆ, ਖਾਦੀ ਦੇ ਅਵੇਲੇਬਲ ਹੈਗੇ ਆ, ਹਿਮਾਲਿਆ ਦੇ ਫੇਸ ਵਾਸ਼, ਨਿਵੀਆ ਦੇ ਫੇਸ ਵਾਸ਼, ਜਿਹੜੇ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਫੁੱਲ ਐਮ ਆਰ ਪੀ ਤੇ ਦਿੱਤੇ ਜਾਂਦੇ ਆ, ਇਹ ਸਾਰੇ ਤੁਹਾਨੂੰ ਐਮ ਆਰ ਪੀ ਤੋਂ ਕਾਫੀ ਲੈਸ ਦਿੱਤੇ ਜਾਣਗੇ। ਉਸ ਤੋਂ ਬਾਅਦ 'ਚ ਆ ਗਈ ਜੇ ਵਾਰੀ ਨਹਾਉਣ ਧੋਣ ਵਾਸਤੇ ਸਾਬਣਾਂ ਦੀ। ਸਾਬਣਾਂ ਦੀ ਜੇ ਗੱਲ ਕਰੀਏ ਤੇ ਰੇਂਜ ਸਾਡੇ ਕੋਲ ਸਾਰੀ ਹੈਗੀ ਆ, number one Lux, Joy, Boro Plus, Santoor, Dettol, Lifebuoy ਤੇ ਲਕਸ ਵਗੈਰਾ। ਲਕਸ ਤੇ ਅੱਜ ਬਹੁਤ ਹੀ ਤਗੜੀ ਆਫਰ ਜਿਹੜੀ ਆ ਚੱਲਦੀ ਪਈ ਆ। ਛੋਟੇ ਮੋਟੇ ਬ੍ਰਾਂਡਾਂ ਦੇ ਤੇ ਆਫਰ ਹਰ ਕੋਈ ਦੇ ਦੂਗਾ, ਤੇ ਗੱਲ ਆਉਂਦੀ ਹੈ ਬ੍ਰਾਂਡ ਤੇ। ਲਕਸ ਬ੍ਰਾਂਡ ਦੀਆਂ ਡੇਢ ਸੌ ਗ੍ਰਾਮ ਵਾਲੀ ਤਿੰਨ ਪੀਸ ਦੀ ਚਾਕੀ, ਇਹਦੀ ਇਹ ਐਮ ਆਰ ਪੀ ਤੁਸੀਂ ਦੇਖ ਸਕਦੇ ਜੇ ਤੇ ਚੈੱਕ ਕਰੋ ਵੀ ਕਿੰਨੀ ਆ, ਲਗਭਗ ਇੱਕ ਸੌ ਤੇ ਅੱਸੀ ਰੁਪਏ ਦੇ ਕਰੀਬ, ਇੱਕ ਸੌ ਉਨਾਸੀ ਰੁਪਏ ਦੀ ਐਮ ਆਰ ਪੀ ਆ। ਤੇ ਇਹ ਤੁਹਾਨੂੰ ਸ਼ਨੀ ਐਤਵਾਰ ਦਸ ਤੇ ਗਿਆਰਾਂ ਤਰੀਕ ਨੂੰ ਜਿਹੜੀ ਮਿਲਣੀ ਆ ਸਿਰਫ ਤੇ ਸਿਰਫ ਇੱਕ ਸੌ ਤੇ ਤੀਹ ਰੁਪਏ ਦੀ, ਯਾਨੀ ਕਿ ਇਹਦੇ ਤੇ ਸੱਠ ਰੁਪਏ ਦਾ ਡਿਸਕਾਊਂਟ ਜਿਹੜਾ ਵਾ ਉਹ ਚੱਲਦਾ ਪਿਆ। ਇਹਦੇ ਵਿੱਚ ਵੀ ਦੋ ਤਿੰਨ ਫਲੇਵਰ ਜਿਹੜੇ ਆ ਅਵੇਲੇਬਲ ਆ। ਤੇਲਾਂ ਦੀ ਜੇ ਗੱਲ ਕਰੀਏ, ਸਾਰੇ ਸਾਡੇ ਕੋਲ ਕੋਕੋਨਟ ਆਇਲ, ਡਾਬਰ ਆਮਲਾ, ਹੇਅਰ ਐਂਡ ਕੇਅਰ, ਬਜਾਜ ਦੇ ਆਲਮੰਡ ਜਿਹੜੇ ਆ, ਸਾਰੇ ਜਿਹੜੇ ਤੁਹਾਨੂੰ ਬਾਜ਼ਾਰ 'ਚੋਂ ਫੁੱਲ ਐਮ ਆਰ ਪੀ 'ਤੇ ਮਿਲਦੇ ਆ, ਇਹ ਸਾਰੇ ਐਮ ਆਰ ਪੀ ਤੋਂ ਕਾਫੀ ਲੈਸ ਦਿੱਤੇ ਜਾਣਗੇ। ਤੇ ਜੇ ਗੱਲ ਕਰੀਏ ਸਿਆਲ ਦੀ, ਤੇ ਸਿਆਲ ਚੱਲਣ ਡਿਆ, ਖੁਸ਼ਕੀ ਬਹੁਤ ਚੱਲਣ ਡਈ ਆ, ਤੇ ਜਿਨ੍ਹਾਂ ਨੂੰ ਚਾਹੀਦੀ ਆ ਕਰੀਮ, ਬ੍ਰਾਂਡ ਤੇ ਆਫਰ ਦੇਵਾਂਗੇ। ਨਿਵੀਆ ਕੰਪਨੀ ਦੀ ਕਰੀਮ ਜਿਹੜੀ ਆ, ਲੋਸ਼ਨ ਜਿਹੜਾ ਵਾ, ਇਹ ਤੁਹਾਨੂੰ ਮਿਲੇਗਾ ਬਿਲਕੁਲ ਹੀ ਇੱਕ ਦੇ ਨਾਲ ਇੱਕ ਫ੍ਰੀ। ਇਹ ਬੜੀ ਤਗੜੀ ਆਫਰ ਆ, ਬਾਜ਼ਾਰ 'ਚ ਤੁਹਾਨੂੰ ਫੁੱਲ ਐਮ ਆਰ ਪੀ ਤੇ ਟਰਾਈ ਕਰਕੇ ਆਓ ਵੀ ਤੁਹਾਨੂੰ ਕਿੰਨੇ ਦੀ ਮਿਲਦੀ ਆ, ਸਾਡੇ ਕੋਲ ਇੱਕ ਦੇ ਨਾਲ ਇੱਕ ਜਿਹੜੀ ਆ ਫ੍ਰੀ ਦਿੱਤੀ ਜਾਏਗੀ। ਉਸ ਤੋਂ ਬਾਅਦ 'ਚ ਆ ਗਈ ਜੀ ਨਹਾਉਣ ਧੋਣ ਤੋਂ ਬਾਅਦ 'ਚ ਵੀ ਕੇਸੀ ਇਸ਼ਨਾਨ ਵੀ ਕਰਨੇ ਆ ਤੇ ਵਾਲ ਵੀ ਚਮਕਾਉਣੇ ਆ, ਤੇ ਕਿਸੇ ਨੂੰ ਡੈਂਡਰਫ ਦੀ ਪ੍ਰੋਬਲਮ ਆ, ਕਿਸੇ ਨੂੰ ਸਿਲਕੀ ਕਰਨੇ ਆ, ਤੇ ਸਾਰਿਆਂ ਦੇ ਵਾਸਤੇ ਹਰ ਇੱਕ ਜਿਹੜਾ ਵਾ ਹੱਲ ਸਾਡੇ ਕੋਲ ਆ ਚੁੱਕਾ ਹੈ। ਹੈਡ ਐਂਡ ਸ਼ੋਲਡਰ the shampoo, ਜਿਹਦੇ ਵਿੱਚ ਸਾਰੇ ਫਲੇਵਰ, ਹੇਅਰ ਫਾਲ ਵੀ ਹੈਗਾ ਆ, ਸਮੂਥ ਸਿਲਕੀ ਵੀ ਹੈਗਾ ਆ ਤੇ ਕੂਲ ਮੈਂਥਲ ਵੀ ਹੈਗਾ ਵਾ, ਇਹ ਵੀ ਤੁਹਾਨੂੰ ਦਿੱਤੇ ਜਾਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸਨਸਿਲਕ ਦਾ ਵੀ ਸ਼ੈਂਪੂ ਜਿਹੜਾ ਵਾ ਇੱਕ ਦੇ ਨਾਲ ਇੱਕ ਫ੍ਰੀ। ਬਜਾਜ ਕੰਪਨੀ ਦਾ ਆ ਗਿਆ ਜੇ ਸਾਡੇ ਕੋਲ ਬਹੁਤ ਹੀ ਘੱਟ ਰੇਂਜ ਦੇ ਵਿੱਚ, ਇੱਕ ਦੇ ਨਾਲ ਇੱਕ ਫ੍ਰੀ। ਹੈਲੋ ਤੇ ਵੀ ਡਿਸਕਾਊਂਟ ਦਿੱਤਾ ਜਾਵੇਗਾ। ਆਯੂਰ ਕੰਪਨੀ ਦਾ ਜਿਹੜਾ ਸ਼ੈਂਪੂ, ਉੱਤੇ ਵੀ ਤੁਹਾਨੂੰ ਲਗਭਗ ਸੱਤ ਪਰਸੈਂਟ ਦਾ ਡਿਸਕਾਊਂਟ ਜਿਹੜਾ ਵਾ ਦਿੱਤਾ ਜਾਏਗਾ। ਸਾਬਣਾਂ ਦੇ ਵਿੱਚ ਹੁੱਕ ਹੋਰ ਹੀ ਬਹੁਤ ਵਧੀਆ ਔਰਗੈਨਿਕ ਜਿਹੜਾ ਸਾਡੇ ਕੋਲ ਸਾਬਣ ਆਏ ਖਾਦੀ ਕੰਪਨੀ ਦੇ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਬਹੁਤ ਹੀ ਘੱਟ ਰੇਟ ਇਹਨਾਂ ਦੇ। ਤੇ ਹੁਣ ਜਿਨ੍ਹਾਂ ਜਿਨ੍ਹਾਂ ਨੇ ਦੰਦ ਤਿੱਖੇ ਕਰਨੇ, ਵਿਆਹਾਂ ਦਾ ਸੀਜ਼ਨ ਆ ਰਿਹਾ, ਰਸਗੁੱਲੇ, ਗੁਲਾਬ ਜਾਮਨੂੰ, ਪਕੌੜੇ ਪਕੌੜੇ ਖਾਣੇ ਨੇ, ਤੇ ਉਹ ਘਰੋਂ ਵੀ ਦੰਦ ਤਿੱਖੇ ਕਰਕੇ ਜਾਣਗੇ ਤੇ ਨਾਲੇ ਬਹੁਤ ਹੀ ਵਧੀਆ ਚਮਕਾਉਣ ਵਾਲੇ ਦੰਦ। ਤੇ ਪੇਸਟਾਂ ਆ ਗਈਆਂ ਜੇ ਸਾਡੇ ਕੋਲ ਡਾਵਰ ਕੰਪਨੀ ਦੀਆਂ ਲੌਂਗ ਵਾਲੀਆਂ। ਲੌਂਗ ਵੈਸੇ ਵੀ ਵਧੀਆ ਹੁੰਦਾ ਆ, ਤੇ ਇਹਦੇ ਵਿੱਚ ਜੇ ਪੇਸਟ ਮਿਲ ਜੇ ਤਾਂ ਹੋਰ ਵਧੀਆ। ਇਹ ਤੁਹਾਨੂੰ ਮਿਲੇਗੀ ਸਾਡੇ ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਦੇ ਵਿੱਚ ਦੋ ਤਰ੍ਹਾਂ ਦੀ ਪੈਕਿੰਗ ਹੈਗੀ, ਵੱਡੀ ਵੀ ਤੇ ਛੋਟੀ ਵੀ, ਦੋਵੇਂ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲਣਗੀਆਂ। ਸਿਆਣੇ ਕਹਿੰਦੇ ਸੀ ਵੀ ਨਿੰਮ ਦੀ ਦਾਤਣ ਕਰਨੀ ਚਾਹੀਦੀ ਆ, ਤੇ ਨਿੰਮ ਦੀ ਦਾਤਣ ਤੇ ਹੁਣ ਕੋਈ ਕਰਦਾ ਨਹੀਂਗਾ, ਤੇ ਹੁਣ ਉਹਨਾਂ ਦਾ ਹੱਲ ਹੋ ਗਿਆ ਵਾ ਵੀ ਨਿੰਮ ਵਾਲੀ ਪੇਸਟ ਹੀ ਹੈਗੀ ਜੇ, ਤੇ ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਤੇ ਨਿੰਮ ਵਾਲਾ ਜਿਹੜਾ ਟੇਸਟ ਆ ਉਹ ਇਹਦੇ ਵਿੱਚੋਂ ਆਏਗਾ। ਹੋਰ ਜੇ ਗੱਲ ਕਰੀਏ ਚਾਰਕੋਲ ਦੀ, ਸਾਡੇ ਕੋਲ ਡਾਵਰ ਕੰਪਨੀ ਦੀ ਇੱਕ ਹੋਰ ਪੇਸਟ ਆ ਗਈ ਜੇ ਚਾਰਕੋਲ ਦੀ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਹੋਰ ਜੇ ਪੇਸਟਾਂ ਦੀ ਗੱਲ ਕਰੀਏ, ਸਾਰੀਆਂ ਸਾਡੇ ਕੋਲ ਕੰਪਨੀਆਂ ਦੀਆਂ, ਕੋਲਗੇਟ, ਪਤੰਜਲੀ, ਮਿਸਵਾਕ ਡਾਵਰ ਦੀ ਆ ਗਈ, ਪਤੰਜਲੀ ਦੰਤਕੰਤ ਆ ਗਈ, ਕਾਫੀ ਬ੍ਰਾਂਡ ਜਿਹੜੇ ਨੇ ਸਾਡੇ ਕੋਲ ਅਵੇਲੇਬਲ ਨੇ, ਪੈਪਸੂਡੈਂਟ ਵਗੈਰਾ, ਜਿਹੜੇ ਕਿ ਐਮ ਆਰ ਪੀ ਤੋਂ ਤੁਹਾਨੂੰ ਕਾਫੀ ਜਿਹੜੇ ਆ ਡਿਸਕਾਊਂਟ ਦਿੱਤੇ ਜਾਣਗੇ। ਤੇ ਤੁਸੀਂ ਅਜੇ ਜਿਹੜੇ ਵੀਡੀਓ ਮੇਰੇ ਭਰਾ ਵੇਖਣ ਦੇ ਉਹ ਲੇਟ ਹੋ ਗਏ, ਤੇ ਬਾਕੀ ਜਿਨ੍ਹਾਂ ਨੇ ਫਾਇਦਾ ਲੈਣਾ ਆ ਉਹ ਵੇਖੋ ਵੀ ਇਸ ਵਕਤ ਹੀ ਆ ਚੁੱਕੇ ਨੇ ਤੇ ਆਪਣੇ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਜਿਹੜਾ ਲਾਭ ਪ੍ਰਾਪਤ ਕਰਦੇ ਪਏ ਨੇ। ਤੇ ਲੋਸ਼ਨ ਦੇ ਵਿੱਚ ਵੀ ਆਫਰ ਚੱਲੇਗੀ ਜੋਏ ਦੀ, ਇੱਕ ਦੇ ਨਾਲ ਇੱਕ ਫ੍ਰੀ। ਬ੍ਰਾਂਡ ਦੇ ਵਿੱਚ ਨਿਵੀਆ ਆ ਗਿਆ ਜੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਵੱਡੀ ਪੈਕਿੰਗ। ਹੋਰ ਵੀ ਬਹੁਤ ਸਾਰੇ ਜਿਹੜੇ ਆ ਲੋਸ਼ਨ ਅਵੇਲੇਬਲ ਨੇ। ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ, ਜਿਸ ਤਰ੍ਹਾਂ ਕਿ ਬਿਸਕੁਟਾਂ ਤੇ ਮਕਰੋਨੀ ਵਗੈਰਾ, ਇੱਧਰ ਪਾਸਤਾ ਆ ਗਿਆ ਸਾਰਾ ਇੱਕ ਦੇ ਨਾਲ ਇੱਕ ਫ੍ਰੀ। ਤੇ ਸੌਸਾਂ ਦੇ ਵਿੱਚ ਵੀ ਵੀਬਾ ਕੰਪਨੀ ਦੀ ਪੇਸਟ ਸੌਸ ਮਿਲੇਗੀ ਤੁਹਾਨੂੰ, ਵੀਬਾ ਕੰਪਨੀ ਦੀ ਪੀਜ਼ਾ ਪਾਸਤਾ ਸੌਸ ਜਿਹੜੀ ਆ ਇੱਕ ਦੇ ਨਾਲ ਇੱਕ ਫ੍ਰੀ ਦਿੱਤੀ ਜਾਏਗੀ। ਤੇ ਬਾਕੀ ਜਿਹੜੀ ਟੰਬੋ ਜਿਸ ਤਰ੍ਹਾਂ ਆ ਗਈ, ਇਹ ਵੀ ਬਾਜ਼ਾਰ 'ਚ ਤੁਹਾਨੂੰ ਫੁੱਲ ਐਮ ਆਰ ਪੀ ਤੇ, ਇਹਦੇ ਤੇ ਤਰਤਾਲੀ ਪਰਸੈਂਟ ਦਾ ਡਿਸਕਾਊਂਟ ਜਿਹੜਾ ਵਾ ਸਟੋਰ ਤੇ, Aadhaar ਸਟੋਰ ਤੇ ਦਿੱਤਾ ਜਾਏਗਾ। ਪ੍ਰਭਾਤ ਕੰਪਨੀ ਦੇ ਭੁਜੀਆ ਸਾਰਾ ਇੱਕ ਦੇ ਨਾਲ ਇੱਕ ਫ੍ਰੀ। ਬੀਕਾ ਜੀ ਦਾ ਭੁਜੀਆ ਵੱਡੀ ਪੈਕਿੰਗ ਇੱਕ ਕਿਲੋ ਵਾਲੀ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਬਿਸਕੁਟ ਜਿੰਨੀ ਰੇਂਜ ਤੁਸੀਂ ਦੇਖਦੇ ਰਹੇ ਜੇ ਵੱਡੀ ਪੈਕਿੰਗ, ਇਹਨਾਂ ਸਿਰਫ ਦੋ ਆਈਟਮਾਂ ਹੈਗੀਆਂ ਨੇ ਜਿਹੜੀਆਂ ਇੱਕ ਨਾਲ ਇੱਕ ਫ੍ਰੀ ਨਹੀਂ ਹੈਗੀ। ਤਕਰੀਬਨ ਲਗਭਗ ਨੜਿੰਨਵੇਂ ਪਰਸੈਂਟ ਵੱਡੀ ਪੈਕਿੰਗ ਜਿਹੜੀ ਆ ਉਹ ਸਾਰੀ ਇੱਕ ਦੇ ਨਾਲ ਇੱਕ ਫ੍ਰੀ ਆ। ਇਸ ਤੋਂ ਇਲਾਵਾ ਹੋਰ ਵੀ ਜੇ ਸਾਰੀਆਂ ਬਣਾਉਣ ਲੱਗ ਪਈਏ ਤੇ ਮੇਰੇ ਹਿਸਾਬ ਨਾਲ ਦੋ ਘੰਟੇ ਲਗਾਤਾਰ ਚਾਹੀਦੇ ਆ ਇਹਨਾਂ ਦਾ ਆਫਰਾਂ ਦਾ ਵੀਡੀਓ ਬਣਾਉਣ ਵਾਸਤੇ ਹੀ। ਤੇ ਮੇਰੇ ਭੈਣ ਭਰਾ ਇਹੋ ਹੀ ਆ ਵੀ ਇੱਕ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਦੂਰ ਨੇੜੇ ਆ, ਉਹ ਇਹਨਾਂ ਆਫਰਾਂ ਦਾ ਲਾਭ ਲੈਣ ਵਾਸਤੇ ਵੀਡੀਓ ਸਾਰੀ ਵੇਖਣ ਤੇ ਉੱਥੇ ਪਹੁੰਚਣ ਸਾਡੇ ਸਟੋਰ ਤੇ, ਤੇ ਤੁਸੀਂ ਪਹੁੰਚ ਕੇ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰੋ, ਜਿੱਦਾਂ ਤੁਸੀਂ ਅੱਗੇ ਵੇਖਿਆ ਹੀ ਆ ਵੀ ਭੈਣ ਭਰਾ ਲੈ ਰਹੇ ਨੇ ਲਾਭ। ਮੇਨ ਚੀਜ਼ ਐਡਰੈਸ ਦੀ ਵਾਰੀ ਆ ਗਈ। ਵੀਡੀਓ ਐਂਡ ਤੱਕ ਵੇਖਣ ਦਾ ਮਕਸਦ ਇਹੋ ਹੀ ਹੈ ਵੀ ਤੁਹਾਨੂੰ ਐਡਰੈਸ ਵੀ ਦੱਸ ਛੱਡੀਏ ਵੀ ਸਾਡਾ ਜਿਹੜਾ ਐਡਰੈਸ ਹੈਗਾ ਜੇ ਮੇਨ ਗੁਰਦੁਆਰਾ Chheharta ਸਾਹਿਬ, ਸੰਤ ਸਾਹਿਬ ਰੋਡ, ਅੰਮ੍ਰਿਤਸਰ ਸ਼ਹਿਰ ਪੈਂਦਾ ਜੇ ਸਾਡਾ। Chheharta ਗੁ- ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਵੀ ਕਰਾ ਦਿੰਦੇ ਆ ਇੱਕ ਵਾਰੀ ਮੇਨ ਐਡਰੈਸ ਦੇ। ਸਾਡਾ ਜਿਹੜਾ ਮੇਨ ਐਡਰੈਸ ਹੈਗਾ ਗੁਰਦੁਆਰਾ Chheharta ਸਾਹਿਬ, ਤੁਸੀਂ ਸਾਹਮਣੇ ਦੇਖ ਰਹੇ ਜੇ। ਦਰਸ਼ਨ ਕਰੋ ਗੁਰਦੁਆਰਾ Chheharta ਸਾਹਿਬ ਦੇ, ਨਾਲੇ ਤੇ ਦਰਸ਼ਨ ਕਰੋ ਆਣ ਕੇ ਤੇ ਨਾਲੇ ਮੱਥਾ ਟੇਕੋ ਤੇ ਨਾਲੇ ਸਾਡੀਆਂ ਇਹਨਾਂ ਸਾਰੀਆਂ ਆਫਰਾਂ ਦਾ ਜਿਹੜਾ ਵਾ ਲਾਭ ਆ ਉਹ ਪ੍ਰਾਪਤ ਕਰੋ। ਗੁਰਦੁਆਰਾ Chheharta ਸਾਹਿਬ ਦੀ ਬਿਲਕੁਲ ਹੀ ਬੈਕ ਸਾਈਡ ਤੇ, ਸੰਤ ਸਾਹਿਬ ਰੋਡ ਵੀ ਕਹਿ ਦਿੰਦੇ ਇਹਨੂੰ, ਝਬਾਲ ਰੋਡ ਵੀ ਕਹਿ ਦਿੰਦੇ ਤੇ ਬਾਬਾ ਬੁੱਢਾ ਸਾਹਿਬ ਰੋਡ ਵੀ ਕਹਿ ਦਿੰਦੇ ਆ। ਇੱਥੇ ਆਣ ਕੇ ਤੁਸੀਂ ਇਹਨਾਂ ਸਾਰੀਆਂ ਆਫਰਾਂ ਦਾ ਲਾਭ ਜਿਹੜਾ ਪ੍ਰਾਪਤ ਕਰ ਸਕਦੇ ਜੀ। ਧੰਨਵਾਦ ਜੀ।